ਆਪਾਂ ਹੁਣ ਤੱਕ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਗੁਰੂ ਤੇਗ ਬਹਾਦਰ ਜੀ ਵੱਲੋਂ ਸੱਦਾ ਭੇਜਣ ਤੇ ਬਾਲ ਗੋਬਿੰਦ ਰਾਏ ਮਾਤਾ ਜੀ ਅਤੇ ਮਾਮਾ ਕਿਰਪਾਲ ਜੀ ਨਾਲ ਅਨੰਦਪੁਰ ਸਾਹਿਬ ਆਉਣ ਲਈ ਤਿਆਰੀਆਂ ਕਰ ਲੈਂਦੇ ਹਨ। ਸੰਗਤਾਂ ਉਦਾਸ ਹੋ ਜਾਂਦੀਆਂ ਹਨ ਤੇ ਅਗਲੀ ਸਵੇਰੇ ਹੁਣ ਕੀ ਹੁੰਦਾ ਹੈ, ਹੰਝੂਆਂ ਭਰੇ ਨੇਤਰਾਂ ਨਾਲ ਸਾਰੀ ਸੰਗਤ ਨੇ ਗੁਰੂ ਪਰਿਵਾਰ ਨੂੰ ਵਿਦਾਇਗੀ ਦਿੱਤੀ। ਮਾਤਾ ਨਾਨਕੀ, ਮਾਤਾ ਗੁਜਰੀ, ਕਿਰਪਾਲ ਚੰਦ ਅਤੇ ਬਾਲ ਗੋਬਿੰਦ ਰਾਏ ਜੀ ਛੋਟਾ ਜਿਹਾ ਕਾਫਲਾ ਅਨੇਕਾਂ ਸੇਵਕਾਂ ਦੇ ਨਾਲ ਪੰਜਾਬ ਨੂੰ ਰਵਾਨਾ ਹੋਇਆ। ਰਸਤੇ ਵਿੱਚ ਪੈਂਦੇ ਤੀਰਥ ਅਸਥਾਨਾਂ 'ਤੇ ਇਹ ਕਾਫਲਾ ਕਦੀ-ਕਦੀ ਕਈ-ਕਈ ਦਿਨ ਰੁਕ ਜਾਂਦਾ ਸੀ। ਇਸ ਛੋਟੇ ਜਿਹੇ ਕਾਫਲੇ ਨੇ ਬਨਾਰਸ, ਇਲਾਹਾਬਾਦ, ਅਯੁੱਧਿਆ, ਲਖਨਊ, ਕਾਨਪੁਰ, ਮਥੁਰਾ ਅਤੇ ਬਿੰਦਰਾਬਨ ਸਭ ਤੀਰਥਾਂ ਦੀ ਯਾਤਰਾ ਕੀਤੀ। ਉਹਨਾਂ ਸ਼ਹਿਰਾਂ ਵਿਖੇ ਸਿੱਖ ਸੰਗਤਾਂ ਪਹਿਲਾਂ ਹੀ ਕਾਇਮ ਸਨ ਅਤੇ ਸੰਗਤ ਦੀ ਸ਼ਰਧਾ ਅਤੇ ਪਿਆਰ ਦੇ ਸਨਮੁਖ ਉਹਨਾਂ ਥਾਵਾਂ 'ਤੇ ਨਾ ਰੁਕਣਾ ਸੰਭਵ ਨਹੀਂ ਸੀ। ਬਨਾਰਸ ਦੇ ਪੰਡਤਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਨੇਊ ਪਹਿਨਾਉਣ ਲਈ ਬੇਨਤੀ ਕੀਤੀ, ਪਰ ਬਾਲ ਅਵਸਥਾ ਵਿੱਚੋਂ ਲੰਘ ਰਹੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਹਵਾਲੇ ਦੇ ਕੇ ਪੰਡਤਾਂ ਨੂੰ ਹੈਰਾਨ ਕਰ ਦਿੱਤਾ। ਖੁੱਲ੍ਹੇ ਹੱਥੀਂ ਦਾਨ ਪੁੰਨ ਕਰਦੇ ਅਤੇ ਸੰਗਤਾਂ ਵਿੱਚ ਨਾਮਦਾਨ ਵੰਡਦੇ ਗੁਰੂ ਜੀ ਲਗਭਗ 6 ਮਹੀਨਿਆਂ ਦੇ ਸਫ਼ਰ ਪਿੱਛੋਂ 1672 ਦੇ ਅਗਸਤ ਮਹੀਨੇ ਲਖਨੌਰ ਪਹੁੰਚੇ। ਲਖਨੌਰ ਗੁਰੂ ਜੀ ਦਾ ਨਾਨਕਾ ਪਿੰਡ ਸੀ। ਬਰਸਾਤ ਦੇ ਮੌਸਮ ਕਰਕੇ ਅਨੰਦਪੁਰ ਅਤੇ ਨੀਮ ਪਹਾੜੀ ਇਲਾਕੇ ਦਾ ਸਫ਼ਰ ਮੁਕਾਬਲਤਨ ਸੁਰੱਖਿਅਤ ਨਹੀਂ ਸੀ। ਇਸ ਕਾਰਨ ਗੁਰੂ ਤੇਗ ਬਹਾਦਰ ਜੀ ਨੇ ਸੁਨੇਹਾ ਭੇਜ ਦਿੱਤਾ ਸੀ ਕਿ ਅਗਲੇ ਸਫ਼ਰ ਲਈ ਯੋਗ ਪ੍ਰਬੰਧ ਹੋਣ ਤੱਕ ਗੋਬਿੰਦ ਰਾਏ ਲਖਨੌਰ ਹੀ ਰਹਿਣ। ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਅਗਲੇ ਸਫ਼ਰ ਦੇ ਪ੍ਰਬੰਧ ਕਰਨ ਲਈ ਅਨੰਦਪੁਰ ਸਾਹਿਬ ਚਲੇ ਗਏ। ਬਾਕੀ ਦੇ ਕਾਫਲੇ ਨੂੰ ਲਖਨੌਰ ਵਿੱਚ ਲਗਭਗ 5 ਮਹੀਨੇ ਰੁਕਣਾ ਪਿਆ। ਇਸ ਸਮੇਂ ਦੇ ਦੌਰਾਨ ਬਾਲ ਗੋਬਿੰਦ ਰਾਏ ਦੇ ਕਾਫੀ ਹਮ-ਉਮਰ ਉਹਨਾਂ ਦੇ ਦੁਆਲੇ ਇਕੱਠੇ ਹੋ ਗਏ ਸਨ। ਇਸ ਦੇ ਫਲਸਰੂਪ ਪਟਨੇ ਵਾਲੀਆਂ ਖੇਡਾਂ ਮੁੜ ਸ਼ੁਰੂ ਹੋ ਗਈਆਂ।
ਇੱਕ ਦਿਨ ਬਾਲ ਗੋਬਿੰਦ ਰਾਏ ਆਪਣੇ ਹਮ-ਉਮਰ ਸਾਥੀਆਂ ਨਾਲ ਖੇਡ ਰਹੇ ਸਨ ਕਿ ਪੀਰ ਆਰਫਦੀਨ ਉਧਰ ਆ ਨਿਕਲੇ। ਲਖਨੌਰ ਦੇ ਇਲਾਕੇ ਵਿੱਚ ਪੀਰ ਜੀ ਦਾ ਲੋਕੀ ਬਹੁਤ ਸਤਿਕਾਰ ਕਰਦੇ ਸਨ। ਪੀਰ ਦੀ ਕਰਾਮਾਤੀ ਸ਼ਕਤੀਆਂ ਦੇ ਮਾਲਕ ਹੋਣ ਦੀ ਸਭ ਨੂੰ ਸਮਝ ਸੀ। ਬਾਲਾਂ ਨਾਲ ਖੇਡ ਰਹੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰੂਹਾਨੀ ਅਜ਼ਮਤ ਅੱਗੇ ਪੀਰ ਜੀ ਦਾ ਸਿਰ ਝੁਕ ਗਿਆ। ਉਹਨਾਂ ਨੇ ਪਾਲਕੀ ਰੁਕਵਾਈ ਅਤੇ ਹਜ਼ੂਰ ਅੱਗੇ ਸਿਜਦਾ ਕੀਤਾ। ਪੀਰ ਜੀ ਦੇ ਮੁਰੀਦਾਂ ਨੇ ਵੇਖਿਆ ਕਿ ਉਹ ਗੈਰ ਮੁਸਲਿਮ ਅੱਗੇ ਝੁਕੇ ਖੜ੍ਹੇ ਸਨ। ਸਭ ਮੁਰੀਦ ਪੀਰ ਜੀ ਵੱਲ ਪਿੱਠ ਕਰਕੇ ਖੜ੍ਹੇ ਹੋ ਗਏ। ਉਹ ਬਾਲ ਗੁਰੂ ਜੀ ਨੂੰ ਇੱਕ ਪਾਸੇ ਲੈ ਗਏ ਅਤੇ ਝੁਕ ਕੇ ਬੜੇ ਪਿਆਰ ਨਾਲ ਉਹਨਾਂ ਨਾਲ ਗੱਲਾਂ ਕਰਨ ਲੱਗ ਪਏ। ਥੋੜ੍ਹੀ ਦੇਰ ਨੂੰ ਪੀਰ ਜੀ ਨੇ ਮੁੜ ਬਾਲ ਗੁਰੂ ਨੂੰ ਸਜਦਾ ਕੀਤਾ ਅਤੇ ਉੱਥੋਂ ਜਾਣ ਦੀ ਇਜਾਜ਼ਤ ਲਈ। ਜਦ ਤੱਕ ਗੋਬਿੰਦ ਰਾਏ ਉਹਨਾਂ ਨੂੰ ਵਿਖਾਈ ਦਿੰਦੇ ਰਹੇ, ਪੀਰ ਆਰਫ ਦੀਨ ਪਾਲਕੀ ਵਿੱਚ ਨਾ ਬੈਠੇ। ਉਹਨਾਂ ਦੇ ਮੁਰੀਦਾਂ ਨੇ ਸ਼ਿਕਵਾ ਕੀਤਾ ਕਿ ਇੱਕ ਕਾਫਰ ਅੱਗੇ ਪੀਰ ਜੀ ਨੇ ਸਿਰ ਕਿਉਂ ਝੁਕਾਇਆ ਸੀ। ਪੀਰ ਆਰਫ ਦੀਨ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਉਹਨਾਂ ਨੇ ਕਿਸੇ ਮਨੁੱਖ ਅੱਗੇ ਸਿਰ ਨਹੀਂ ਸੀ ਝੁਕਾਇਆ, ਸਗੋਂ ਬਾਲ ਗੁਰੂ ਅੱਲ੍ਹਾ ਪਾਕ ਦਾ ਜ਼ਹੂਰ ਸੀ। ਆਪਣੇ ਮੁਰੀਦਾਂ ਉੱਤੇ ਉਹਨਾਂ ਨੇ ਅਫਸੋਸ ਪ੍ਰਗਟ ਕੀਤਾ, ਜਿਨ੍ਹਾਂ ਨੂੰ ਗੋਬਿੰਦ ਰਾਏ ਵਿੱਚੋਂ ਅੱਲ੍ਹਾ ਪਾਕ ਦਾ ਨੂਰ ਨਹੀਂ ਸੀ ਵਿਖਾਈ ਦਿੰਦਾ। ਜਦੋਂ ਮਾਖੋਵਾਲ ਦੇ ਰਸਤੇ ਵਿੱਚ ਪੈਂਦੇ ਨਦੀਆਂ ਨਾਲਿਆਂ ਅਤੇ ਚੋਆਂ ਵਿੱਚੋਂ ਬਰਸਾਤੀ ਪਾਣੀ ਖਤਮ ਹੋ ਗਿਆ ਤਾਂ ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਅਗਲੇ ਸਫ਼ਰ ਲਈ ਘੋੜੇ, ਗੱਡੇ ਆਦਿ ਲੈ ਕੇ ਲਖਨੌਰ ਪਹੁੰਚ ਗਏ। ਕੁਝ ਦਿਨਾਂ ਦੇ ਸਫ਼ਰ ਪਿੱਛੋਂ ਗੋਬਿੰਦ ਰਾਏ ਜਨਵਰੀ 1673 ਵਿੱਚ ਅਨੰਦਪੁਰ ਸਾਹਿਬ ਪਹੁੰਚ ਗਏ। ਅਨੰਦਪੁਰ ਦੀ ਸਾਰੀ ਸੰਗਤ ਸਾਹਿਬਜ਼ਾਦਾ ਗੋਬਿੰਦ ਰਾਏ ਦੇ ਸੁਆਗਤ ਲਈ ਸ਼ਹਿਰ ਤੋਂ ਬਾਹਰ ਪਹੁੰਚੀ ਹੋਈ ਸੀ। ਇਸ ਖੁਸ਼ੀ ਵਿੱਚ ਕਿਤਨੇ ਦਿਨਾਂ ਤੱਕ ਅਨੰਦਪੁਰ ਦਾ ਮਾਹੌਲ ਮੇਲੇ ਵਰਗਾ ਬਣਿਆ ਰਿਹਾ। ਦੂਰ ਦਰਾਜ ਦੀ ਸੰਗਤ ਸ੍ਰੀ ਗੁਰੂ ਗੋਬਿੰਦ ਰਾਏ ਜੀ ਦੀ ਆਮਦ ਸੁਣ ਕੇ ਦਰਸ਼ਨਾਂ ਲਈ ਆਉਣੀ ਸ਼ੁਰੂ ਹੋ ਗਈ। ਸਾਹਿਬਜ਼ਾਦਾ ਗੋਬਿੰਦ ਰਾਏ ਜੀ ਦੇ ਮੂੰਹੋਂ ਮਾਘ ਦੀ ਰਲੀ ਪੰਜਾਬੀ ਸੰਗਤ ਲਈ ਇੱਕ ਹੋਰ ਖਿੱਚ ਦਾ ਕਾਰਨ ਸੀ। ਇਹ ਦਿਨ ਸ੍ਰੀ ਗੋਬਿੰਦ ਰਾਏ ਜੀ ਦੀਆਂ ਨਜ਼ਰਾਂ ਵਿੱਚ ਬਹੁਤ ਹੁਸੀਨ ਦਿਨ ਸਨ। ਗੁਰੂ ਤੇਗ ਬਹਾਦਰ ਜੀ ਸ੍ਰੀ ਗੋਬਿੰਦ ਰਾਏ ਜੀ ਦੀ ਸਿੱਖਿਆ ਦੀਖਿਆ, ਘੋੜਸਵਾਰੀ, ਤੀਰਅੰਦਾਜ਼ੀ ਅਤੇ ਹਰ ਪ੍ਰਕਾਰ ਦੀ ਸੈਨਿਕ ਸਿਖਲਾਈ ਦੇ ਯੋਗ ਪ੍ਰਬੰਧ ਕਰ ਰਹੇ ਸਨ। ਭਾਈ ਸਾਹਿਬ ਚੰਦ ਬਾਲ ਗੁਰੂ ਨੂੰ ਪੰਜਾਬੀ, ਹਿੰਦੀ, ਸਲੋਹ ਵਾਲੇ ਸੈਯਦ ਪੀਰ ਮੁਹੰਮਦ ਆਪ ਨੂੰ ਫਾਰਸੀ ਪੜ੍ਹਾਉਂਦੇ ਸਨ। ਪੰਡਤ ਹਰਜਸ ਰਾਏ ਆਪ ਦੇ ਸੰਸਕ੍ਰਿਤ ਅਧਿਆਪਕ ਸਨ। ਘੋੜਸਵਾਰੀ, ਤੀਰਅੰਦਾਜ਼ੀ ਅਤੇ ਹੋਰ ਹਰ ਕਿਸਮ ਦੀ ਸ਼ਸਤਰ ਵਿੱਦਿਆ ਲਈ ਯੋਗ ਪ੍ਰਬੰਧ ਕੀਤੇ ਗਏ। ਅੰਮ੍ਰਿਤ ਵੇਲੇ ਜਾਗਣ, ਸਿਮਰਨ ਕਰਨ, ਸੰਗਤ ਦੇ ਦਰਸ਼ਨ ਕਰਨ ਦੇ ਨਿਤਨੇਮ ਦੀ ਬਾਲ ਗੋਬਿੰਦ ਰਾਏ ਪਹਿਲਾਂ ਹੀ ਪਾਲਣਾ ਕਰਦੇ ਆ ਰਹੇ ਸਨ। ਹੁਣ ਸਰੀਰਕ ਸਿਖਲਾਈ ਆਦਿ ਦਾ ਉਸ ਵਿੱਚ ਹੋਰ ਵਾਧਾ ਹੋ ਗਿਆ ਸੀ। ਭਾਈ ਮਨੀ ਸਿੰਘ ਜੀ ਬਾਲ ਗੋਬਿੰਦ ਰਾਏ ਜੀ ਦੇ ਸਹਿਪਾਠੀ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।